ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਉੱਤੇ। ਸੋ ਅੱਜ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਆਈ ਆ ਇੱਕ ਨਵੀਂ ਵੀਡੀਓ ਲੈ ਕੇ, ਜਿਹਦੇ ਵਿੱਚ ਅੱਜ ਅਸੀਂ ਆਪਾਂ ਸਿੱਖਾਂਗੇ ਮੱਕੀ ਦੀ ਰੋਟੀ ਬਣਾਉਣਾ, ਜਿਹੜੀ ਕਿ ਬਹੁਤ ਸਾਰੇ ਲੋਕਾਂ ਨੂੰ ਬਹੁਤ ਔਖਾ ਕੰਮ ਲੱਗਦਾ ਆ। ਬਟ ਮੈਂ ਬਚਪਨ ਤੋਂ ਹੀ ਬਣਾਉਂਦੀ ਆ ਰਹੀ ਹਾਂ ਮੱਕੀ ਦੀ ਰੋਟੀ, ਤੇ ਮੈਨੂੰ ਸ਼ੌਂਕ ਵੀ ਸੀਗਾ ਕੁਕਿੰਗ ਦਾ ਬਚਪਨ ਤੋਂ ਹੀ। ਤੇ ਜਦੋਂ ਦੀ ਮੈਂ ਬਣਾ ਰਹੀ ਹਾਂ ਤਾਂ ਮੈਂ ਸਿਰਫ ਔਰ ਸਿਰਫ ਆਪਣੇ ਹੱਥਾਂ ਦੇ ਨਾਲ ਹੀ ਬਣਾ ਰਹੀ ਹਾਂ। ਮੈਂ ਕਦੇ ਵੀ ਚਕਲੇ ਤੇ ਨਹੀਂ ਰੋਟੀ ਬਣਾਈ ਹੈਗੀ, ਕਦੇ ਵੀ ਪੋਲੀਥੀਨ ਲਗਾ ਕੇ ਨਹੀਂ ਰੋਟੀ ਬਣਾਈ ਹੈਗੀ। ਬਹੁਤ ਸਾਰੇ ਲੋਕ ਉਹ ਵਾਲੀ ਟੈਕਨੀਕ ਯੂਜ਼ ਕਰਦੇ ਆ, ਬਟ ਮੈਂ ਹਮੇਸ਼ਾ ਆਪਣੇ ਹੱਥਾਂ ਦੇ ਨਾਲ ਹੀ ਰੋਟੀ ਬਣਾਈ ਆ, ਠੀਕ ਹੈ। ਤੇ ਅੱਜ ਮੈਂ ਉਹੀ ਟੈਕਨੀਕ ਜਿਹੜੀ ਹੈ ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰੂੰਗੀ। ਟੈਕਨੀਕ ਤਾਂ ਨਹੀਂ ਹੈ, ਮਤਲਬ ਕਿ ਜਿੱਦਾਂ ਮੈਂ ਖੁਦ ਬਣਾਉਂਦੀ ਆ ਹਨਾ ਆਪਣੇ ਰੂਟੀਨ ਲਾਈਫ ਦੇ ਵਿੱਚ, ਤੇ ਉਹ ਮੈਂ ਤੁਹਾਡੇ ਸਾਰਿਆਂ ਦੇ ਨਾਲ ਅੱਜ ਸਾਂਝਾ ਕਰਦੀ ਆ। ਚਲੋ ਆ ਜਾਓ ਫਿਰ ਬਣਾਈਏ ਮੱਕੀ ਦੀ ਰੋਟੀ। ਚਲੋ ਜੀ, ਰੋਟੀ ਬਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਟਿਪਸ ਦੇਣਾ ਚਾਹੁੰਦੀ ਹਾਂ, ਜਿਹੜੀਆਂ ਕਿ ਮੱਕੀ ਦੀ ਰੋਟੀ ਬਣਾਉਣ ਲੱਗੇ ਬਹੁਤ ਜ਼ਰੂਰੀ ਆ ਧਿਆਨ ਰੱਖਣਾ ਉਹਨਾਂ ਚੀਜ਼ਾਂ ਦਾ। ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡਾ ਆਟਾ ਆ ਉਹ ਬਹੁਤ ਜ਼ਿਆਦਾ ਵਧੀਆ ਪੀਸਿਆ ਹੋਣਾ ਚਾਹੀਦਾ ਆ, ਹਨਾ। ਜੇ ਆਟਾ ਮੋਟਾ ਹੋਊਗਾ ਤਾਂ ਰੋਟੀ ਕਦੇ ਵੀ ਵਧੀਆ ਨਹੀਂ ਬਣਦੀ ਹੈਗੀ, ਉਹ ਹਮੇਸ਼ਾ ਉਹ ਜਿਹੜੀ ਆਲੇ ਦੁਆਲੇ ਤੋਂ ਫਟ ਜਾਂਦੀ ਹੈ, ਟੁੱਟ ਜਾਂਦੀ ਹੈ ਰੋਟੀ ਉਹ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਆਟਾ ਬਹੁਤ ਵਧੀਆ ਪੀਸਿਆ ਹੋਣਾ ਚਾਹੀਦਾ ਹੈ। ਨੰਬਰ ਦੋ ਤੇ ਜਿਹੜਾ ਕਿ ਤੁਸੀਂ ਪਾਣੀ ਯੂਜ਼ ਕਰਨਾ ਹੈ ਆਟਾ ਗੁੰਨਣ ਲੱਗੇ, ਉਹ ਹਮੇਸ਼ਾ ਨਾ ਲਿਊਕਵਾਰਮ ਵਾਟਰ ਕਰੋ, ਠੀਕ ਹੈ। ਥੋੜਾ ਜਿਹਾ ਨਿੱਘਾ ਹੋਣਾ ਚਾਹੀਦਾ ਪਾਣੀ, ਤੇ ਜਿਹਦੇ ਨਾਲ ਤੁਸੀਂ ਮੱਕੀ ਦਾ ਆਟਾ ਗੁੰਨ ਸਕੋ, ਹਨਾ। ਤੇ ਤੀਜੀ ਟੈਕਨੀਕ ਇਹ ਆ ਤੇ <laughs> ਜਿਹੜਾ ਆਟਾ ਤੁਸੀਂ ਗੁੰਨਣਾ ਆ ਉਹਨੂੰ ਬਹੁਤ ਜ਼ਿਆਦਾ ਮਸਲ ਮਸਲ ਕੇ ਗੁੰਨਣਾ ਆ, ਤਾਂ ਕਿ ਕੋਈ ਵੀ ਉਹਦੇ ਵਿੱਚ ਲੰਪਸ ਨਾ ਰਹਿਣ ਤੇ ਬਿਲਕੁਲ ਫਾਈਨ ਤਰੀਕੇ ਦੇ ਨਾਲ ਜਿਹੜਾ ਕਿ ਉਹ ਗੁੰਨ ਹੋ ਜਾਵੇ, ਹਨਾ, ਤਾਂ ਕਿ ਜਦੋਂ ਵੀ ਤੁਸੀਂ ਰੋਟੀ ਆਪਣੇ ਹੱਥ ਦੇ ਨਾਲ ਵੇਲੋਗੇ ਤਾਂ ਆਲੇ ਦੁਆਲੇ ਉਹ ਟੁੱਟੇ ਨਾ, ਹਨਾ। ਜੇ ਆਲੇ ਦੁਆਲੇ ਰੋਟੀ ਟੁੱਟ ਰਹੀ ਆ ਤਾਂ ਇਹਦਾ ਮਤਲਬ ਇਹ ਆ ਕਿ ਤੁਸੀਂ ਜਿਹੜਾ ਆਟਾ ਆ ਚੰਗੀ ਤਰ੍ਹਾਂ ਉਹ ਮਸਲਿਆ ਨਹੀਂ ਹੈਗਾ, ਠੀਕ ਹੈ। ਤੇ ਆਟੇ ਨੂੰ ਮਸਲਣਾ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਨਾ ਮੈਂ ਵੀਡੀਓ ਦੇਖ ਰਹੀ ਸੀਗੀ ਏਦਾਂ ਹੀ ਰੈਂਡਮਲੀ ਨਾ YouTube ਤੇ, ਮੱਕੀ ਦੀ ਰੋਟੀ ਉਹ ਵੀ ਬਣਾ ਬਣਾਉਣਾ ਸਿਖਾਉਂਦੇ ਪਏ ਸੀਗੇ, ਤੇ ਉਹ ਮੈਂ ਦੇਖੀ, ਬਟ ਉਹਨਾਂ ਨੇ ਜਿੱਦਾਂ ਰੋਟੀ ਬਣਾਈ ਨਾ, ਉਹ ਸਾਰੀ ਰੋਟੀ ਆਲੇ ਦੁਆਲੇ ਉਹਨਾਂ ਟੁੱਟੀ ਹੋਈ ਸੀਗੀ, ਉਹ ਰੋਟੀ ਉਹ ਸਿਖਾ ਰਹੇ ਸੀਗੇ। ਬਟ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਰਹੀ ਕਿ ਮੈਂ ਜਸਟ ਵੈਸੇ ਤੁਹਾਨੂੰ ਦੱਸ ਰਹੀ ਹਾਂ। ਮੈਂ ਉਹ ਵਾਲੀ ਵੀਡੀਓ ਦੇਖ ਕੇ ਕਿਹਾ, ਮੈਂ ਕਿ ਯਾਰ ਇਹਦੇ ਨਾਲੋਂ ਵਧੀਆ ਤਾਂ ਮੈਂ ਹੀ ਰੋਟੀ ਬਣਾ ਲੈਂਦੀ ਹਾਂ, ਮੈਂ ਕਿਉਂ ਨਾ ਇਹ ਵਾਲੀ ਟੈਕ ਆਪਣੀ ਟੈਕਨੀਕ ਸ਼ੇਅਰ ਕਰਾਂ, ਹਨਾ, ਜਦ ਐਨੇ ਲੋਕੀ ਕਿ ਐਦਾਂ ਦੀ ਵੀਡੀਓਜ਼ ਵੀ ਪਾ ਰਹੇ ਆ ਕਿ ਜਿਹਦੇ ਵਿੱਚ ਬਿਲਕੁਲ ਵੀ ਮਤਲਬ ਕਿ ਹੈ ਹੀ ਨਹੀਂ, ਫਿਨਿਸ਼ਿੰਗ ਹੀ ਹੈ ਨਹੀਂ ਕਿ ਜਿਹੜੀ ਚੀਜ਼ ਤੁਸੀਂ ਬਣਾ ਬਣਾਉਂਦੇ ਪਏ ਆ, ਹਨਾ। ਤਾਂ ਇਸ ਕਰਕੇ ਚਲੋ ਆਜੋ ਅੱਜ ਮੈਂ ਆਪਣੀ ਟੈਕਨੀਕ ਦੇ ਨਾਲ ਤੁਹਾਨੂੰ ਦੱਸਦੀ ਹਾਂ। ਲੋ ਜੀ, ਆਟਾ ਆਪਾਂ ਲੈ ਲਿਆ ਹੈ ਮੱਕੀ ਦਾ, ਠੀਕ ਹੈ, ਬਹੁਤ ਵਧੀਆ ਪੀਸਿਆ ਹੋਇਆ ਆ। ਇਹਦੇ 'ਚ ਆਪਾਂ ਨਿੱਘੇ ਜਿਹੇ ਪਾਣੀ ਦੇ ਨਾਲ ਆਪਾਂ ਇਹਨੂੰ ਗੁੰਨਾਂਗੇ, ਥੋੜਾ ਥੋੜਾ ਜਿਹਾ ਪਾਣੀ ਪਾ ਕੇ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਣਾ ਹੈਗਾ, ਬਿਲਕੁਲ ਥੋੜਾ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਇਹਨੂੰ ਗੁੰਨਣਾ ਆ, ਠੀਕ ਹੈ। ਔਰ ਕੋਸ਼ਿਸ਼ ਕਰੋ ਕਿ ਇਹਦੇ ਵਿੱਚ ਲੰਪਸ ਨਾ ਬਣਨ, ਨਾ ਹੀ ਜ਼ਿਆਦਾ ਬਾਹਲਾ ਜ਼ਿਆਦਾ ਗਰਮ ਹੋਣਾ ਚਾਹੀਦਾ ਹੈ ਪਾਣੀ, ਹੈ ਨਾ, ਉਹਦੇ ਨਾਲ ਵੀ ਜਿਹੜੀਆਂ ਕਿ ਉਹ ਲੰਪਸ ਪੈ ਜਾਂਦੇ ਆ, ਜਿੱਦਾਂ ਗੱਠਾਂ ਟਾਈਪ ਜਿਹੀਆਂ ਬਣ ਜਾਂਦੀਆਂ ਹੈ ਨਾ।
ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਸਲ ਲੈਣਾ ਆ। ਆਟਾ ਜਦ ਤੱਕ ਤੁਸੀਂ ਚੰਗੀ ਤਰ੍ਹਾਂ ਨਹੀਂ ਗੁੰਨੋਗੇ, ਉਦ ਤੱਕ ਤੁਹਾਡੀ ਰੋਟੀ ਨਹੀਂ ਵਧੀਆ ਆਣੀ। ਲੋ ਜੀ, ਆਟਾ ਗੁੰਨ ਕੇ ਕੁਛ ਇਸ ਤਰ੍ਹਾਂ ਦਾ ਤਿਆਰ ਹੋ ਜਾਣਾ ਆ। ਇਹ ਜ਼ਿਆਦਾ ਨਾ ਹੀ ਨਰਮ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ ਆ, ਠੀਕ ਹੈ। ਤੇ ਆਪਾਂ ਇਦਾਂ ਰੋਟੀ ਜਿਹੜੀ ਆ ਹੁਣ ਇਹਦੀ ਬਣਾਉਣੀ ਸਟਾਰਟ ਕਰਦੇ ਆ। ਤੇ ਮੱਕੀ ਦੀ ਰੋਟੀ ਜਦ ਤੁਸੀਂ ਬਣਾਉਂਦੇ ਆ, ਇਸ ਗੱਲ ਦਾ ਵੀ ਬਿਲਕੁਲ ਧਿਆਨ ਰੱਖੋ, ਜਦੋਂ ਹੀ ਤੁਸੀਂ ਆਟਾ ਮਸਲ ਕੇ ਹਟੇ ਆ, ਉਸੇ ਟਾਈਮ ਤੁਸੀਂ ਰੋਟੀ ਬਣਾਉਣੀ ਆ। ਇਦਾਂ ਨਹੀਂ ਆ ਕਿ ਤੁਸੀਂ ਉਹਨੂੰ ਪੰਜ ਦਸ ਮਿੰਟ ਲਈ ਰੱਖ ਦਿਓ ਹਨਾ ਢੱਕ ਕੇ। ਇਹ ਕਣਕ ਦਾ ਆਟਾ ਨਹੀਂ ਹੈਗਾ, ਇਹ ਮੱਕੀ ਦਾ ਆਟਾ ਆ। ਕਿਉਂਕਿ ਜੇ ਆਪਾਂ ਇਹਨੂੰ ਐਦਾਂ ਗੁੰਨਣ ਤੋਂ ਬਾਅਦ ਰੱਖੀ ਛੱਡਾਂਗੇ ਨਾ, ਤਾਂ ਆਟਾ ਜਿਹੜਾ ਇਹ ਉੱਤਰ ਜਾਂਦਾ ਆ। ਮਤਲਬ ਕਿ ਕਹਿਣ ਦਾ ਇਹ ਆ ਕਿ ਫਿਰ ਉਹਦੀ ਰੋਟੀ ਬਣਦੀ ਨਹੀਂ ਹੈਗੀ, ਰੋਟੀ ਟੁੱਟਦੀ ਰਹਿੰਦੀ ਹੈ, ਠੀਕ ਆ। ਉਹਨੂੰ ਬਣਾਉਣਾ ਫਿਰ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤੇ ਇਸ ਕਰਕੇ ਜਦੋਂ ਹੀ ਤੁਸੀਂ ਮੱਕੀ ਦੀ ਰੋਟੀ ਬਣਾਉਣੀ ਆ ਨਾ, ਨਾਲ ਦੀ ਨਾਲ ਉਨਾ ਹੀ ਆਟਾ ਗੁੰਨੋ ਜਿੰਨਾ ਤੁਸੀਂ ਖਾਣਾ ਹੈ ਜਾਂ ਕਿੱਦਾਂ ਵੀ ਹੈਗਾ ਆ ਨਾ, ਤੇ ਇਮੀਡੀਏਟਲੀ ਨਾਲ ਦੀ ਨਾਲ ਹੀ ਬਣਾਉਣਾ ਸ਼ੁਰੂ ਕਰ ਦਿਓ। ਆਹ ਵੇਖੋ, ਹੁਣ ਮੈਂ ਬਾਲ ਬਣਾ ਰਹੀ ਹਾਂ ਇਹਦੀ, ਠੀਕ ਹੈ। ਐਦਾਂ ਤੁਸੀਂ ਬਾਲ ਬਣਾ ਲੈਣੀ ਆ ਜਿੱਦਾਂ ਆਮ ਅਸਾਂ ਬਣਾਉਂਦੇ ਆ। ਜੇ ਆਪਾਂ ਵੇਲਣ ਤੇ, ਸੌਰੀ, ਚਕਲੇ ਤੇ ਵੀ ਬਣਾਉਂਦੇ ਆ, ਤਾਂ ਵੀ ਆਪਾਂ ਰੋਲਿੰਗ ਤਾਂ ਕਰਦੇ ਆ ਇਹਨੂੰ ਹਨਾ। ਉਸ ਤੋਂ ਬਾਅਦ ਥੋੜਾ ਜਿਹਾ ਪਾਣੀ ਲੈ ਕੇ ਆਪਣੇ ਹੱਥਾਂ ਦੇ ਵਿੱਚ ਐਦਾਂ, ਠੀਕ ਆ, ਇਹਨੂੰ ਇਹਦੀ ਕਿੰਗਲੀ ਬਣਾਉਣੀ ਸ਼ੁਰੂ ਕਰ ਦਿਓ, ਠੀਕ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਇੱਦਾਂ ਕਰਨਾ ਸ਼ੁਰੂ ਕਰ ਦਿਓ। ਨਾਲ ਨਾਲ ਜਿੱਥੇ ਜਿੱਥੇ ਤੁਹਾਨੂੰ ਮਹਿਸੂਸ ਹੋ ਰਿਹਾ ਨਾ ਥੋੜਾ ਥੋੜਾ ਪਾਣੀ ਲੈਣ ਦੀ ਲੋੜ ਆ, ਆਪਣੇ ਹੱਥਾਂ ਤੇ ਥੋੜਾ ਥੋੜਾ ਪਾਣੀ ਲਈ ਜਾਓ ਤੇ ਐਦਾਂ ਇਹਦੀ ਆਪਾਂ ਲੋਈ ਬਣਾ ਲੈਣੀ ਹੈ, ਠੀਕ ਹੈ। ਬਹੁਤ ਈਜ਼ੀ ਆ, ਤੁਸੀਂ ਵੀ ਬਣਾ ਸਕਦੇ ਆ। ਇਹ ਨਾ ਸੋਚੋ ਕਿ ਤੁਹਾਡੇ ਕੋਲੋਂ ਹੱਥ ਦੇ ਨਾਲ ਬਣਨੀ ਨਹੀਂ ਹੈਗੀ ਜਾਂ ਕਿੱਦਾਂ ਵੀ ਆ, ਠੀਕ ਹੈ। ਹੁਣ ਜਿਹੜੀ ਕਿ ਸੈਂਟਰ ਤੋਂ ਨਾ, ਜਿੱਦਾਂ ਕਈਆਂ ਦੀ ਜਦ ਰੋਟੀ ਬਣਾਉਂਦੇ ਨਾ ਤਾਂ ਮੋਟੀ ਰਹਿ ਜਾਂਦੀ ਆ, ਤੇ ਇਸ ਕਰਕੇ ਇਹਨੂੰ ਇੱਥੋਂ ਪ੍ਰੈਸ ਕਰ ਦਿਓ ਸੈਂਟਰ ਤੋਂ, ਤਾਂ ਕਿ ਜਿਹੜੀ ਹਰ ਪਾਸਿਓਂ ਰੋਟੀ ਜਿਹੜੀ ਹੈ ਇੱਕੋ ਜਿਹੀ ਹੋਵੇ। ਫਿਰ ਉਸ ਤੋਂ ਬਾਅਦ ਕਿੰਗਲੀ ਕਰਨ ਤੋਂ ਬਾਅਦ ਹੌਲੀ ਹੌਲੀ ਹੱਥਾਂ ਦੇ ਨਾਲ ਤੁਸੀਂ ਇਹਨੂੰ ਐਦਾਂ ਵਧਾ ਲੈਣਾ ਆ, ਠੀਕ ਹੈ। ਕੁੜੀਓ ਸਿੱਖ ਲਓ, YouTube ਤੇ ਬਹੁਤ ਕੁਝ ਪਿਆ ਹੈ ਸਿੱਖਣ ਵਾਸਤੇ, ਬਟ ਇਹ ਆ ਕਿ ਟੈਕਨੀਕ ਤੁਹਾਡੀ ਸਹੀ ਹੋਣੀ ਚਾਹੀਦੀ ਹੈ। ਹੱਥ ਨਾਲ ਰੋਟੀ ਬਣਾਉਣਾ ਮੈਨੂੰ ਬਹੁਤ ਈਜ਼ੀ ਲੱਗਦਾ ਹੈ ਇਨਸਟੈਡ ਆਫ ਕਿ ਮੈਂ ਚਕਲੇ ਤੇ ਬਣਾਵਾਂ, ਹਨਾ। ਔਰ ਬਿਲਕੁਲ ਪਤਲੀ ਰੋਟੀ ਬਣਦੀ ਹੈ ਮੇਰੀ, ਐਦਾਂ ਨਹੀਂ ਹੁੰਦੀ ਕਿ ਬਹੁਤ ਮੋਟੀ ਬਣੇ ਜਿਹਨੂੰ ਵੇਖ ਕੇ ਕਹਿਣ ਘਰਦੇ ਕਿ ਝੋਟੇ ਦੇ ਸਿਰ ਇਹੋ ਜਿਹੀ ਰੋਟੀ ਬਣਾ ਦਿੱਤੀ। ਮੇਰੀ ਬਿਲਕੁਲ ਐਨ ਪਤਲੀ ਰੋਟੀ ਹੁੰਦੀ ਆ ਔਰ ਸਾਰੇ ਪਾਸੋਂ ਇੱਕੋ ਜਿਹੀ ਹੁੰਦੀ ਆ। ਆ ਵੇਖੋ, ਰੋਟੀ ਬਣ ਕੇ ਤਿਆਰ ਹੋ ਗਈ ਆ, ਚੈੱਕ ਕਰੋ, ਬਣੀ ਆ ਨਾ ਐਨ ਗੋਲ। ਤੇ ਤੁਸੀਂ ਦੇਖੋ ਕਿਤੇ ਵੀ ਟੁੱਟੀ ਹੋ ਨਹੀਂ ਹੈਗੀ ਜਾਂ ਕਿਤੇ ਵੀ ਤੁਹਾਨੂੰ ਕਰੈਕ ਨਜ਼ਰ ਆ ਰਿਹਾ ਹੋਵੇ ਇਹਦੇ ਤੇ, ਹਨਾ। ਕਰੈਕ ਆ ਰਿਹਾ ਤੁਹਾਨੂੰ ਨਜ਼ਰ? ਉਹ ਕਿਉਂ ਨਹੀਂ ਆ ਰਿਹਾ? ਕਿਉਂਕਿ ਮੈਂ ਆਟਾ ਜਿਹੜਾ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਗੁੰਨਿਆ ਹੈ, ਠੀਕ ਹੈ। ਤੇ ਹੁਣ ਆਪਾਂ ਹੌਲੀ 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 ਐਦਾਂ ਕਰਕੇ ਤਵੇ ਤੇ ਪਾ ਦਾਂਗੇ। ਔਰ ਤਵੇ ਤੇ ਪਾਉਣ ਲੱਗੇ ਲੱਗੇ ਵੀ ਲੋਕੀ ਬਹੁਤ ਗਲਤੀ ਕਰਦੇ ਆ। ਉਹ ਜਿੱਦਾਂ ਆਪਾਂ ਕਣਕ ਦੀ ਰੋਟੀ ਐ ਪਾਉਂਦੇ ਆ ਨਾ, ਉੱਦਾਂ ਹੀ ਪਾ ਦਿੰਦੇ ਐ ਕਰਕੇ। ਇਹ ਐਦਾਂ ਨਹੀਂ ਪੈਂਦੀ ਹੈਗੀ। ਇਹਨੂੰ ਆਪਾਂ ਦੋਨਾਂ ਹੱਥਾਂ ਦੇ ਵਿੱਚ ਐਦਾਂ ਵਿਛਾ ਕੇ ਫੇਰ ਤਵੇ ਦੇ ਉੱਤੇ ਪਾਉਣਾ ਆ, ਠੀਕ ਹੈ, ਐਦਾਂ। ਇਹਦੇ ਨਾਲ ਕੀ ਹੈ ਕਿ ਜੇ ਜੇ ਤੁਸੀਂ ਐਦਾਂ ਸੱਟ ਦੋਗੇ ਨਾ ਤਵੇ ਦੇ ਉੱਤੇ ਰੋਟੀ, ਤਾਂ ਉਹ ਇਹ ਫੁੱਲ ਜਾਂਦੀ ਹੈ ਫਿਰ ਰੋਟੀ, ਠੀਕ ਹੈ। ਉਹ ਮਤਲਬ ਕਿ ਤੁਹਾਨੂੰ ਸਹੀ ਤਰ੍ਹਾਂ ਰੜਨੀ ਨਹੀਂ ਹੈਗੀ। ਜਿੱਦਾਂ ਕਹਿੰਦੇ ਹੁੰਦੇ ਨਾ ਕਿ ਤਵਾ ਖਾ ਲੈਂਦਾ ਹੈ ਰੋਟੀ ਨੂੰ, ਉਹ ਚੀਜ਼ ਹੋ ਜਾਂਦੀ ਹੈ ਉਹਦੇ ਨਾਲ, ਠੀਕ ਹੈ। ਹੁਣ ਜਦੋਂ ਇਹ ਰੜਦੀ ਹੈ ਨਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿੰਨੀ ਸੋਹਣੀ ਰੋਟੀ ਬਣੀ ਆ। ਤੇ ਤੁਸੀਂ ਵੀ ਐਦਾਂ ਹੀ ਆਪਣਾ ਟਰਾਈ ਕਰੋ ਜਦੋਂ ਵੀ ਮੱਕੀ ਦੀ ਰੋਟੀ ਬਣਾਉਂਦੇ ਆ। ਤੇ ਮੈਂ ਅੱਜ ਕਿਹਦੇ ਨਾਲ ਮੱਕੀ ਦੀ ਰੋਟੀ ਖਾ ਰਹੀ ਆ, ਇਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਮੈਂ ਦੱਸੂੰਗੀ। ਇਹ ਜੇ ਤੁਸੀਂ ਗੈਸ ਕਰ ਰਹੇ ਹੋ ਕਿ ਮੈਂ ਸਾਗ ਦੇ ਨਾਲ ਖਾ ਰਹੀ ਹਾਂ, ਤਾਂ ਨਹੀਂ, ਸਾਗ ਦੇ ਨਾਲ ਨਹੀਂ ਮੈਂ ਖਾ ਰਹੀ ਹੈਗੀ ਮੱਕੀ ਦੀ ਰੋਟੀ। ਇਹ ਮੈਂ ਕਿਸੇ ਹੋਰ ਚੀਜ਼ ਨਾਲ ਖਾ ਰਹੀ ਹਾਂ ਜਿਹਦੇ ਨਾਲ ਯੂਜ਼ਡ ਯੂਜੂਅਲੀ ਮੈਂ ਮੱਕੀ ਦੀ ਰੋਟੀ ਖਾਣਾ ਪਸੰਦ ਕਰਦੀ ਹਾਂ। ਉਹ ਤੁਹਾਨੂੰ ਲਾਸਟ ਵਿੱਚ ਦੱਸਿਆ ਜਾਊਗਾ, ਠੀਕ ਆ। ਆਹ ਦੂਸਰੀ ਰੋਟੀ ਵੀ ਏਦਾਂ ਹੀ ਜਿੱਦਾਂ ਮੈਂ ਪਹਿਲੀ ਰੋਟੀ ਬਣਾਈ ਹੈ, ਹੌਲੀ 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 ਆਪਾਂ ਵਧਾਉਂਦੇ ਰਹਿਣਾ ਇਹਨੂੰ ਤਾਂ ਕਿ ਕਿਤੇ ਉਹ ਵੀ ਟੁੱਟੇ ਨਾ, ਠੀਕ ਹੈ। ਆ ਲਓ ਜੀ, ਸੈਕਿੰਡ ਰੋਟੀ ਵੀ ਆਪਣੀ ਬਣ ਗਈ ਹੈ ਔਰ ਬਿਲਕੁਲ ਪਤਲੀ ਰੋਟੀ ਹੈ, ਤੁਸੀਂ ਦੇਖ ਸਕਦੇ ਆ। ਚਲੋ ਜੀ, ਰਾੜ ਕੇ ਫਿਰ ਤੁਹਾਨੂੰ ਦੱਸਦੀ ਆ ਕਿੱਦਾਂ ਦੀ ਲੁੱਕ ਆਈ ਆ। ਜਦੋਂ ਵੀ ਮੈਂ ਰੋਟੀ ਬਣਾਉਂਦੀ ਆ, ਐਦਾਂ ਕਦੇ ਨਹੀਂ ਹੋਇਆ ਕਿ ਮੇਰੀ ਮੱਕੀ ਦੀ ਰੋਟੀ ਨਾ ਫੁੱਲੇ, ਚਾਹੇ ਕਣਕ ਦੀ ਹੋਵੇ ਜਾਂ ਮੱਕੀ ਦੀ, ਪਰ ਰੋਟੀ ਮੇਰੀ ਹਮੇਸ਼ਾ ਫੁੱਲ ਕੇ ਹੀ ਲਿੱਥਦੀ ਹੈ, ਠੀਕ ਹੈ। ਇਹ ਪਹਿਚਾਣ ਹੁੰਦੀ ਆ ਚੰਗੀ ਰੋਟੀ ਬਣਾਈ ਦੀ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਿੱਕੀ ਆ ਰੋਟੀ, ਠੀਕ ਆ। ਆ ਕੰਡਿਆਂ ਤੋਂ ਤੁਸੀਂ ਐਦਾਂ ਐਦਾਂ ਕਰਕੇ ਰਾੜ ਸਕਦੇ ਆ।
ਠੀਕ ਹੈ। ਚਲੋ ਜੀ, ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਲਓ ਜੀ, ਮੈਂ ਤਾਂ ਕਰ ਲਿਆ ਹੈ ਆਪਣਾ ਡਿਨਰ ਤਿਆਰ। ਹੁਣ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ ਕਿ ਕਿਹਦੇ ਨਾਲ ਮੈਂ ਮੱਕੀ ਦੀ ਰੋਟੀ ਖਾ ਰਹੀ ਹਾਂ। ਇਹ ਮੈਂ ਖਾ ਰਹੀ ਹਾਂ ਜੀ ਬੈਂਗਣਾਂ ਦੇ ਨਾਲ। ਮੈਨੂੰ ਹਮੇਸ਼ਾ ਜਿਹੜੀ ਹੈ ਬੈਂਗਣਾਂ ਦੇ ਨਾਲ ਮੱਕੀ ਦੀ ਰੋਟੀ ਵਧੀਆ ਲੱਗਦੀ ਆ, ਉਹਦੇ ਨਾਲ ਬਹੁਤ ਵਧੀਆ ਕੰਬੀਨੇਸ਼ਨ ਲੱਗਦਾ ਹੈ ਮੱਕੀ ਦੀ ਰੋਟੀ ਦਾ। ਇਸ ਕਰਕੇ ਮੈਂ ਹਮੇਸ਼ਾ ਇਹਦੇ ਨਾਲ ਹਨਾ ਮੱਕੀ ਦੀ ਰੋਟੀ ਹੀ ਬਣਾਉਂਦੀ ਹੁੰਦੀ ਹਾਂ ਜਾਂ ਮੈਂ ਪਰੌਂਠਾ ਪ੍ਰੈਫਰ ਕਰਦੀ ਹੁੰਦੀ ਹਾਂ। ਜੇ ਤੁਸੀਂ ਇੱਕ ਦੋ ਵਾਰ ਕੋਸ਼ਿਸ਼ ਕਰੋਗੇ ਤਾਂ ਬਿਲਕੁਲ ਤੁਹਾਡੀ ਰੋਟੀ ਪਰਫੈਕਟ ਬਣੂਗੀ। ਸੋ ਪਲੀਜ਼ ਟਰਾਈ ਕਰੋ, ਜਿਨ੍ਹਾਂ ਨੇ ਵੀ ਨਹੀਂ ਹਲੇ ਤੱਕ ਟਰਾਈ ਕੀਤਾ ਹੈਗਾ, ਤੇ ਜਰੂਰ ਆਪਣੇ ਘਰਦਿਆਂ ਨੂੰ ਮੱਕੀ ਦੀ ਰੋਟੀ ਬਣਾ ਕੇ ਖਿਲਾਓ ਇਸ ਸਿਆਲ ਦੇ ਵਿੱਚ। ਚਲੋ ਜੀ, ਮੈਂ ਤਾਂ ਇੰਜੋਏ ਕਰਨ ਲੱਗੀ ਹਾਂ ਆਪਣਾ ਡਿਨਰ। ਚਲੋ ਜੀ, ਮੈਂ ਮਿਲਦੀ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਖਿਆਲ ਰੱਖੋ। ਬਾਏ ਬਾਏ, ਟੇਕ ਕੇਅਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।